ਜਿਹੜੀ ਉਹ ਜੈਕਟਾਂ ਹੈਗੀ ਹੈ, ਉਹਦੇ ਵਿੱਚ ਜਿਹੜੀ ਫਲੱਫੀ ਵਾਲੀ ਜੈਕਟ ਹੁੰਦੀ ਹੈ, ਉਹਦੇ ਅੰਦਰ ਸਿਲਕੇ ਤੇ ਹੀਰੋਇਨ ਦੀ ਸਮਗਲਿੰਗ ਕਰ ਰਹੇ ਸੀਗੇ। ਇਸ ਤਰੀਕੇ ਦੀ ਤਿੰਨ ਜੈਕਟ ਸਾਨੂੰ ਮਿਲੀ ਹੈ। ਇੱਕ ਦੇ ਵਿੱਚ ਆਧੀ ਕਿਲੋ ਈਚ ਜੈਕਟ ਦੇ ਵਿੱਚ ਸੀਗੀ, ਤਾਂ 1.5 ਕਿਲੋ ਹੀਰੋਇਨ ਜਿਹੜੀ ਹੈਗੀ ਉਹਦੀ ਰਿਕਵਰੀ ਹੋਈ ਹੈ। ਇਹਨਾਂ ਨੇ ਇੱਥੇ ਵੀ ਰੈਂਟ ਤੇ ਇੱਕ ਅਕੋਮੋਡੇਸ਼ਨ ਲਿਆ ਹੋਇਆ ਹੈ mohali ਦੇ ਵਿੱਚ ਵੀ। ਸੋ ਉਸ ਅਕੋਮੋਡੇਸ਼ਨ ਨੂੰ ਯੂਜ਼ ਕਰਕੇ ਇਸ ਇਲਾਕੇ ਦੇ ਆਸ-ਪਾਸ ਦੇ ਇਲਾਕੇ ਵਿੱਚ ਕਿੱਥੇ ਕਿੱਥੇ ਕਰ ਰਹੇ ਸੀਗੇ, ਉਹ ਸਾਰਾ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਮੈਟਰ। 20 to 25 to 40 the age group ਦੇ ਵਿੱਚ ਹੀ ਹੈਗੇ ਸਾਰੇ। ਸੋ ਬੇਸਿਕਲੀ ਕ੍ਰਿਮੀਨਲ ਬੈਕਗਰਾਉਂਡ ਹੈ, ਤਾਂ ਫਿਰ ਉਹ ਹੋਰ ਕੰਮ ਇਹਨਾਂ ਨੇ ਕੀਤਾ। ਸਤਿ ਸ਼੍ਰੀ ਅਕਾਲ ਜੀ। ਸਾਡੇ mohali police ਦੀ ਇੱਕ ਟੀਮ, ਜਿਹਦੇ ਵਿੱਚ ਐਸਆਈ ਸੁਰਜੀਤ, ਸਾਡੇ ਐਸਪੀ ਰੂਰਲ, ਡੀਐਸਪੀ ਸਾਹਿਬ ਡੇਰਾਬੱਸੀ, ਐਸਐਚਓ ਲਾਲੜੂ ਤੇ ਬਾਕੀ ਸੀਆਈਏ ਦਾ ਸਟਾਫ, ਸੀਆਈਏ ਇੰਚਾਰਜ, ਇਹਨਾਂ ਸਭ ਨੇ ਮਿਲ ਕੇ ਜੋ ਹੈ ਇੱਕ ਇੰਟਰਨੈਸ਼ਨਲ ਜਿਹੜਾ ਡਰੱਗ ਦਾ ਸਿੰਡੀਕੇਟ ਹੈ ਉਹਦਾ ਪਰਦਾਫਾਸ਼ ਕੀਤਾ ਹੈ। ਸੋ ਇਹਨਾਂ ਨੇ ਇਹਦੇ ਵਿੱਚ ਜਿਹੜੇ ਬੰਦੇ ਅਰੈਸਟ ਕੀਤੇ ਹੈਗੇ, ਇਹਨਾਂ ਦਾ ਇੱਕ ਵੱਖਰਾ ਮੋਡਸ ਆਪਰੈਂਡਾਈ ਸੀਗਾ। ਮੈਂ ਮੋਡਸ ਆਪਰੈਂਡਾਈ ਲਈ ਤੁਹਾਨੂੰ ਇਹ ਜਿਹੜੀ ਜੈਕਟਾਂ ਹੈਗੀ, ਜਿਹਦੇ ਅਸੀਂ ਹੁਣ ਪੁਲੰਦੇ ਬਣਾਤੇ, ਉਹ ਦਿਖਾਉਣਾ ਚਾਹੁੰਦਾ। ਇਸ ਤਰੀਕੇ ਦੇ ਨਾਲ ਜਿਹੜੀ ਉਹ ਜੈਕਟਾਂ ਹੈਗੀ ਹੈ, ਉਹਦੇ ਵਿੱਚ ਜਿਹੜੀ ਫਲੱਫੀ ਵਾਲੀ ਜੈਕਟ ਹੁੰਦੀ ਹੈ, ਉਹਦੇ ਅੰਦਰ ਸਿਲਕੇ ਤੇ ਹੀਰੋਇਨ ਦੀ ਸਮਗਲਿੰਗ ਕਰ ਰਹੇ ਸੀਗੇ। ਸੋ ਇਹ ਕਾਫੀ ਇਹਨਾਂ ਦੀ ਇਨਫੋਰਮੇਸ਼ਨ ਬਿਲਡ ਕਰਕੇ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀਗਾ। ਇਸ ਤਰੀਕੇ ਦੀ ਤਿੰਨ ਜੈਕਟ ਸਾਨੂੰ ਮਿਲੀ ਹੈ। ਇੱਕ ਦੇ ਵਿੱਚ ਆਧੀ ਕਿਲੋ ਈਚ ਜੈਕਟ ਦੇ ਵਿੱਚ ਸੀਗੀ, ਤਾਂ 1.5 ਕਿਲੋ ਹੀਰੋਇਨ ਜਿਹੜੀ ਹੈਗੀ ਉਹਦੀ ਰਿਕਵਰੀ ਹੋਈ ਹੈ। ਸੋ ਇਹਦੀ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈ, ਉਹਦੇ ਅਕੋਰਡਿੰਗ ਇਹ ਸਾਹਮਣੇ ਆਇਆ ਹੈ ਕਿ ਇਹ ਕੋਈ ਦਿੱਲੀ ਤੋਂ ਇਹ ਲੈ ਕੇ ਆਉਂਦੇ ਸੀਗੇ। ਦਿੱਲੀ ਦੇ ਵਿੱਚ ਜਿਹੜਾ ਹੁਣ ਤੱਕ ਇਹਨਾਂ ਨੇ ਦੱਸਿਆ ਐਲੇਜਡਲੀ ਕੋਈ ਇੱਕ ਅਫਗਾਨ ਜਿਹੜਾ ਨੈਸ਼ਨਲ ਹੈਗਾ, ਉਹਦੇ ਨਾਲ ਇਹ ਸੰਪਰਕ 'ਚ ਸੀਗੇ। ਉਹਦੇ ਰਾਹੀਂ ਇਹ ਜਿਹੜੀ ਇਹ ਹੀਰੋਇਨ ਪ੍ਰੋਕਿਉਰ ਕਰਦੇ ਸੀਗੇ। ਤੋਂ ਉਸ ਤੋਂ ਬਾਅਦ ਇਹ ਆਪਣੇ ਐਸੋਸੀਏਟਸ ਦੇ ਵਿੱਚ ਜਿਹੜਾ ਹੈਗਾ ਪੰਜਾਬ ਤੇ ਹਰਿਆਣਾ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਡਿਸਟਰੀਬਿਊਟ ਵੀ ਕਰਦੇ ਸੀਗੇ। ਸੋ ਇਹਦੇ ਵਿੱਚ ਜਿਹੜਾ ਦੋ ਬੰਦੇ ਮੇਨ ਫੜੇ ਗਏ, ਇੱਕ ਤਾਂ ਸੁਖਦੀਪ ਸਿੰਘ ਏਲੀਆਸ ਰਾਜਾ ਸਨ of Jaswant Singh, ਇਹ ਭਾਣਾ ਫਰੀਦਕੋਟ ਦਾ ਰਹਿਣ ਵਾਲਾ ਹੈਗਾ, ਤੇ ਦੂਜਾ ਕ੍ਰਿਸ਼ਨ ਸਨ of ਰਾਜਪਾਲ, ਇਹ ਰੋਹਤਕ ਹਰਿਆਣੇ ਦਾ ਰਹਿਣ ਵਾਲਾ ਹੈਗਾ। ਇਹਨਾਂ ਦੇ ਦੋ ਹੋਰ ਸਾਥੀ ਜਿਹੜੇ ਕਿ ਨਾਮਜ਼ਦ ਹੈਗੇ ਆ, ਲਖਵਿੰਦਰ ਸਿੰਘ ਸਨ of Jagtar Singh, ਇਹ ਕੋਟਕਪੂਰਾ ਫਰੀਦਕੋਟ ਦਾ, ਤੇ ਚੌਥਾ ਲਵਪ੍ਰੀਤ ਸਿੰਘ ਸਨ of Jagir Singh, ਇਹ ਮੱਖੂ ਮਾਜਰਾ ਕਰਨਾਲ ਹਰਿਆਣੇ ਦਾ ਰਹਿਣ ਵਾਲਾ ਹੈਗਾ। ਇਹਨਾਂ ਤੋਂ ਇੱਕ ਹਿੰਡਾਈ ਔਰਾ ਗੱਡੀ ਵੀ ਰਿਕਵਰ ਕੀਤੀ ਹੈ। ਸੋ ਇਹਨਾਂ ਦੀ ਹੁਣ ਤੱਕ ਜਿਹੜੀ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਈ ਹੈ ਗੱਲ, ਤਾਂ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਵੀ ਹੈਗਾ। ਸੁਖਦੀਪ ਜੋ ਹੈ, ਇਹਦੇ ਉੱਤੇ ਕਿਡਨੈਪਿੰਗ ਦਾ ਕੇਸ ਹੈਗਾ 2020 ਦਾ। ਉਹ ਤੋਂ ਬਾਅਦ ਫਰੀਦਕੋਟ ਜੇਲ੍ਹ ਦੇ ਵਿੱਚ ਮਈ 2024 ਦੇ ਵਿੱਚ ਬਾਹਰ ਆਇਆ। ਤੋ ਸਾਡੇ ਅਕੋਰਡਿੰਗ ਉਸ ਤੋਂ ਬਾਅਦ ਇਹ ਜਿਹੜਾ ਹੀਰੋਇਨ ਦਾ ਸਮਗਲਿੰਗ ਹੈ ਉਹਦੇ ਵਿੱਚ ਲਿਪਤ ਹੋ ਗਿਆ।
ਦੂਜਾ ਜਿਹੜਾ ਇਹਨਾਂ ਦਾ ਸਾਥੀ ਹੈਗਾ, ਉਹਦੇ ਖਿਲਾਫ ਵੀ ਸਾਨੂੰ ਵੱਖ-ਵੱਖ ਜਿਹੜੇ ਹੈਗੇ ਹੈ ਕਿ ਘੱਟੋ ਘੱਟ 10 ਪਰਚੇ ਇੱਕ ਐਸੋਸੀਏਟ ਹੋਰ ਦੇ ਵੀ ਸਾਹਮਣੇ ਆਏ ਹੈ। ਸੋ ਬਾਕੀਆਂ ਦੇ ਕ੍ਰਿਮੀਨਲ ਬੈਕਗਰਾਉਂਡ ਅਸੀਂ ਚੈੱਕ ਕਰ ਰਹੇ ਹਾਂ, ਉਹਦੇ ਅਕੋਰਡਿੰਗ ਅੱਗੇ ਕਾਰਵਾਈ ਕਰਾਂਗੇ। ਬਾਕੀ ਜਿਹੜੀ ਇੰਟਰਸਟੇਟ ਰੈਮੀਫਿਕੇਸ਼ਨ ਹੈਗੀ ਹੈ, ਉਹ ਸਾਡੀ ਵੱਖਰੀ ਵੱਖਰੀ ਜਿਹੜੀ ਏਜੰਸੀਜ਼ ਹੈਗੀ ਉਹਨਾਂ ਨਾਲ ਤਾਲਮੇਲ ਕਰਕੇ, ਦੂਜੇ ਸਟੇਟਸ ਦੀ ਪੁਲਿਸ ਨਾਲ ਤਾਲਮੇਲ ਕਰਕੇ ਇਹਦੀ ਪੂਰੀ ਡੂੰਘਾਈ ਨਾਲ ਪੜਤਾਲ ਕੀਤੀ ਜਾਵੇਗੀ।
ਸਰ, ਇਹਨਾਂ ਦੀ
ਸਰ, ਇਹ ਜਾ ਕਿੱਥੇ ਰਹੇ ਸੀ? ਉੱਥੋਂ ਤੁਸੀਂ ਡੱਬਵਾਲੀ ਤੋਂ ਇਹਨਾਂ ਨੂੰ ਅਰੈਸਟ ਕੀਤਾ, ਇਹ ਜਾ ਕਿੱਥੇ ਰਹੇ ਸੀ? ਔਰ ਦੂਸਰੀ ਗੱਲ, ਇਹ ਦੋਨੋਂ ਅਲੱਗ-ਅਲੱਗ ਹੈ, ਇੱਕ ਫਰੀਦਕੋਟ ਦਾ ਹੈ, ਦੂਸਰਾ ਰੋਹਤਕ ਦਾ ਹੈ, ਦੋਨੋਂ ਆਪਸ 'ਚ ਇੰਟਰਲਿੰਕ ਕਿੱਦਾਂ ਸੀਗੇ?
ਉਹੀ ਅਸੀਂ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਇਹ ਜਿਹੜਾ ਇੰਟਰਨੈਸ਼ਨਲ ਤੇ ਇੰਟਰ ਸਟੇਟ ਰੈਮੀਫਿਕੇਸ਼ਨ ਹੈਗੇ, ਸੋ ਜਿਹੜਾ ਹੈਗਾ ਹੀਰੋਇਨ ਲਾ ਕੇ ਉਦੋਂ ਪ੍ਰੋਕਿਉਰ ਕਰਕੇ ਇਹਨਾਂ ਨੇ ਇੱਥੇ ਵੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਇਆ ਕਿ ਇਹਨਾਂ ਨੇ ਇੱਥੇ ਵੀ ਰੈਂਟ 'ਤੇ ਇੱਕ ਅਕੋਮੋਡੇਸ਼ਨ ਲਿਆ ਹੋਇਆ mohali ਦੇ ਵਿੱਚ ਵੀ।
ਸੋਹਣ ਸੋਹਣ।
ਸੋ ਉਸ ਅਕੋਮੋਡੇਸ਼ਨ ਨੂੰ ਯੂਜ਼ ਕਰਕੇ ਇਸ ਇਲਾਕੇ ਦੇ ਆਸ-ਪਾਸ ਦੇ ਇਲਾਕੇ ਵਿੱਚ ਕਿੱਥੇ ਕਿੱਥੇ ਕਰ ਰਹੇ ਸੀਗੇ, ਉਹ ਸਾਰਾ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਮੈਟਰ ਹੈ।
ਸਰ, ਇਹਨਾਂ ਦੀ ਮੋਡਸ ਆਪਰੈਂਡੀ ਕੀ ਹੁੰਦੀ ਸੀ? ਕੋਈ ਇਨਫੋਰਮੇਸ਼ਨ ਸੀ, ਸੀਕ੍ਰੇਟ ਇਨਫੋਰਮੇਸ਼ਨ ਸੀ ਆਪਣੇ ਕੋਲ, ਔਰ ਕਿੱਥੋਂ ਇਹਨਾਂ ਨੂੰ ਐਗਜ਼ੈਕਟ ਫੜਿਆ ਗਿਆ?
ਦੇਖੋ, ਐਗਜ਼ੈਕਟ ਫੜਿਆ ਤੇ ਉਹ ਨੋਟ ਦੇ ਵਿੱਚ ਆ ਜਾਏਗੀ ਜੋ ਡਿਟੇਲਸ ਹੈਗੀ ਹੈ। ਸੀਕ੍ਰੇਟ ਇਨਫੋਰਮੇਸ਼ਨ ਕਾਫੀ ਦਿਨ ਤੋਂ ਅਸੀਂ ਬਿਲਡ ਕਰ ਰਹੇ ਸੀਗੇ, ਕਿਉਂਕਿ ਜਿਹੜੇ ਸਾਡੇ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈਜੀ ਮੈਮ, ਇਹਨਾਂ ਨੇ ਕਿਹਾ ਹੋਇਆ ਕਿ ਜਿਹੜੀ ਆਪਣੀ ਵਾਰ ਅਗੇਂਸਟ ਡਰੱਗਸ ਹੈ, ਇਹਦੇ ਵਿੱਚ ਰੈਗੂਲਰ ਦਿਨ ਰਾਤ ਅਸੀਂ ਕੰਮ ਕਰਦੇ ਹਾਂ। ਇੱਕ ਜਿਹੜੇ ਲਿਸਟਡ ਸਮਗਲਰਸ ਹੈਗੇ ਆ, ਜਿਹੜੇ ਬੇਲਡ ਆਊਟ ਆ ਰਹੇ, ਉਹਨਾਂ 'ਤੇ ਵੀ ਨਿਗਰਾਨੀ ਰੱਖਦੇ ਹਾਂ। ਸੋ ਇਹ ਸਾਨੂੰ ਇਨਫੋਰਮੇਸ਼ਨ ਸੀਗੀ, ਉਹਨੂੰ ਅਸੀਂ ਬਿਲਡ ਕਰਕੇ ਇਹਨੂੰ ਫੜਨ 'ਚ ਕਾਮਯਾਬ ਹੋਏ ਹਾਂ।
ਸਰ, ਇਨੀਸ਼ੀਅਲ ਇਨਵੈਸਟੀਗੇਸ਼ਨ ਚ ਆਇਆ ਕੋਈ ਲੋਕਲ ਇਨਵੋਲਵਮੈਂਟ?
ਜਿਹਦੇ ਵਿੱਚ ਸਾਡਾ
ਜਿੱਦਾਂ ਤੁਸੀਂ ਕਿਹਾ ਐਕੋਮੋਡੇਸ਼ਨ ਇੱਥੇ ਲਈ ਹੋਈ ਸੀ, ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ?
ਸਾਡੀ ਬੈਕਵਰਡ ਫਾਰਵਰਡ ਲਿੰਕੇਜ ਦਾ ਇੱਕ ਸਿਸਟਮ ਹੈਗਾ, ਜਿਹਦੇ ਵਿੱਚ ਹੁਣ ਜਦੋਂ ਅਸੀਂ ਤਫਤੀਸ਼ ਕਰਾਂਗੇ, ਸੋ ਟੈਕਨੀਕਲ ਇਨਵੈਸਟੀਗੇਸ਼ਨ ਵੀ ਕਰਾਂਗੇ, ਇਹਨਾਂ ਨਾਲ ਪੁੱਛਗਿੱਛ ਵੀ ਕਰਾਂਗੇ, ਮੋਬਾਈਲ ਫੋਨਸ ਵਗੈਰਾ ਸਾਰਾ ਕੁਝ ਚੈੱਕ ਕਰਕੇ ਸੋ ਵੀਲ ਆਇਡੈਂਟੀਫਾਈ ਕਿ ਲੋਕਲ ਐਸੋਸੀਏਸ਼ਨ ਇਹਨਾਂ ਦੇ ਕੌਣ ਹੈ ਤੇ ਇੰਟਰ ਸਟੇਟ ਕੌਣ ਹੈ ਤੇ ਇੰਟਰਨੈਸ਼ਨਲ ਵੀ ਕੀ ਇਹਦੀ ਰੈਮੀਫਿਕੇਸ਼ਨਸ ਹੈਗੀ, ਉਹ ਅਸੀਂ ਚੈੱਕ ਕਰਾਂਗੇ।
ਸਰ, ਕਿੰਨੇ ਟਾਈਮ ਤੋਂ ਲੈ ਕੇ ਆ ਰਹੇ ਸੀਗੇ ਤੇ ਪਹਿਲਾਂ ਕਿੰਨੇ ਗੇੜੇ ਇਹ ਮਾਰ ਚੁੱਕੇ ਸੀ?
ਸਰ,
ਉਹ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰ ਪਾਵਾਂਗੇ ਜੀ।
ਇਹਦੇ ਵਿੱਚ ਸਰ, ਇੱਕ ਹੋਰ ਐਡ ਕਰ ਲਿਓ ਵੀ ਜਿਵੇਂ ਤਿੰਨ ਜੈਕਟਾਂ ਇਹਨਾਂ ਕੋਲ ਜਿਨ੍ਹਾਂ 'ਚ ਹੈਰੋਇਨ ਮਿਲੀ ਹੈ, ਇਹ ਕਿਵੇਂ ਸਪਲਾਈ ਕਰਦੇ ਸੀ? ਹੋਲਸੇਲ ਬਿਜ਼ਨਸ ਟਾਈਪ ਕਰਦੇ ਸੀ ਪੂਰਾ ਕੰਮ ਜਾਂ ਸਪੈਸ਼ਲੀ ਆਪ ਸੀਂਦੇ ਸੀ ਇਹਨੂੰ ਜਿਹੜਾ ਤਸਕਰੀ ਕਰਨ ਦੇ ਲਈ?
ਦੇਖੋ, ਉਹ ਸਾਰਾ ਨਾ ਮਤਲਬ ਕਿਉਂਕਿ ਇਹ ਹੁਣ ਸਾਡੇ ਕੋਲੇ ਬੰਦੇ ਆਏ, ਅਸੀਂ ਅਰੈਸਟ ਕੀਤੇ, ਇਹਨਾਂ ਦੇ ਹੋਰ ਐਸੋਸੀਏਟਸ ਨਾਮਜ਼ਦ ਹੈਗੇ, ਉਹ ਵੀ ਅਰੈਸਟ ਹਲੇ ਕਰਨੇ ਹੈ। ਸੋ ਪੂਰਾ ਇਹਦੀ ਪਿਕਚਰ ਕਲੀਅਰ ਹੋਏਗੀ ਜਦੋਂ ਸਾਰੇ ਫੜੇ ਜਾਣਗੇ, ਜਦੋਂ ਗਿਰੋਹ ਸਾਹਮਣੇ ਆਏਗਾ। ਬਟ ਪ੍ਰਾਇਮਰੀ ਅਸੀਂ ਅਜ਼ਿਊਮ ਕਰ ਸਕਦੇ ਹਾਂ ਕਿ ਵੀ 1.5 ਕਿਲੋ ਹੀਰੋਇਨ ਕੋਈ ਆਪ ਤਾਂ ਕੰਜ਼ਿਊਮ ਨਹੀਂ ਕਰੇਗਾ, it will of course be sold somewhere.
ਨਹੀਂ, ਬੇਸਿਕਲੀ ਵੀ ਇਹ ਜੈਕਟ ਨੂੰ ਆਪ ਸਿਲ ਕੇ ਫਿਰ ਉਹਨੂੰ ਟਰਾਂਸਫਰ ਕਰਦੇ ਸੀ ਕਿਸੇ ਨੂੰ ਤਸਕਰੀ ਦੇ ਲਈ ਜਾਂ ਇਹ ਹੋਲਸੇਲ ਬਿਜ਼ਨਸ ਕਰਦੇ ਸੀ ਜਿਸ ਤੋਂ ਬਾਅਦ ਇਹ ਸਾਰਾ ਕੁਝ ਇਸ ਤਰੀਕੇ?
ਉਹ ਅਸੀਂ ਇਹਨਾਂ ਤੋਂ ਪੁੱਛਗਿੱਛ ਦੌਰਾਨ ਕਲੀਅਰ ਕਰਕੇ ਅੱਗੇ ਬਰੀਫ ਕਰਾਂਗੇ।
ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਦਿੱਲੀ ਤੋਂ ਕਿੱਥੋਂ ਲੈ ਕੇ ਆਉਂਦੇ ਸੀਗੇ, ਕਿੰਨਾ ਕੁ ਵੱਡਾ ਜਿਹੜਾ ਹੈਗਾ ਇਹਨਾਂ ਦਾ ਨੈਕਸਸ ਪਿੱਛੋਂ ਚੱਲ ਰਿਹਾ ਹੈ? ਕਿਉਂਕਿ ਇੱਕ ਵੱਡੀ ਗੱਲ ਹੈ, ਕਿੰਨੀ ਵੱਡੀ ਹਿਊਜ ਰਿਕਵਰੀ ਸਾਹਮਣੇ ਆਈ।
ਉਹ ਬਗੈਰ ਜੀ ਟੈਕਨੀਕਲੀ ਉਹਨੂੰ ਵੈਰੀਫਾਈ ਕਰੇ, ਬਗੈਰ ਪ੍ਰੋਪਰ ਐਵੀਡੈਂਸ ਸਾਹਮਣੇ ਆਏ, ਉਹ ਕੰਜੈਕਚਰਲ ਕੋਈ ਅਸੀਂ ਨਹੀਂ ਕਹਿਣਾ ਚਾਹੁੰਦੇ।
ਜੀ।
ਜਿਹੜੀ ਪ੍ਰੀਲਿਮਿਨਰੀ ਸਾਹਮਣੇ ਆਈ ਇਹਨਾਂ ਦੀ ਪੁੱਛਗਿੱਛ ਤੋਂ, ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਤੋਂ ਸਾਹਮਣੇ ਆਇਆ, ਤੁਹਾਨੂੰ ਦੱਸਤਾ। ਬਾਕੀ ਡਿਟੇਲ ਜਿਵੇਂ ਅੱਗੇ ਆਏਗੀ, ਉਹ ਅਸੀਂ ਦੁਬਾਰਾ ਪ੍ਰੈਸ ਕਾਨਫਰੰਸ ਕਰਕੇ ਦੱਸਤਾ।
ਅਫਗਾਨ ਹੈਂਡਲਰਸ ਨਾਲ ਕਨੈਕਟੀਵਿਟੀ ਕੀ ਹੈ ਸਰ?
ਇੱਕ ਹੋਰ ਚੀਜ਼ ਸਰ ਇਹਦੇ ਵਿੱਚ।
ਮਤਲਬ ਕਿਸ ਤਰੀਕੇ ਨਾਲ ਅਫਗਾਨ ਜਿਹੜਾ ਹੈਂਡਲਰ ਹੈ, ਉਹਦੇ ਨਾਲ ਕਿਸ ਤਰੀਕੇ ਨਾਲ ਕਨੈਕਸ਼ਨ ਇਹਨਾਂ ਦਾ ਸੀਗਾ, ਬਣਾਉਂਦੇ ਸੀ?
ਜਿਹੜਾ ਇਹ ਕਹਿ ਰਹੇ ਕਿ ਪ੍ਰੋਕਿਉਰਮੈਂਟ ਜਿਹੜਾ ਹੈਗਾ, ਉਹਦੇ ਰਾਹੀਂ ਇਹ ਸਾਰਾ ਜਿਹੜਾ ਹੈਗਾ ਕਨਸਾਈਨਮੈਂਟ ਪ੍ਰੋਕਿਉਰ ਕਰਦੇ ਸੀ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ, ਜਿਹੜੀ ਗੱਡੀ ਇੱਕ ਉਹਨਾਂ ਦੀ ਆਪਣੀ ਹੈ ਜਾਂ ਟੈਕਸੀ ਹਾਇਰ ਕਰਦੇ ਸੀ, ਇਹ ਕਿਸ ਤਰ੍ਹਾਂ ਕਰਦੇ ਸੀ?
ਇਹ ਗੱਡੀ ਜਿਹੜੀ ਹੈਗੀ ਹੈ, ਇੱਕ ਗੱਡੀ ਜਿਹੜੀ ਹੁੰਡਈ ਔਰਾ ਹੈਗੀ ਹੈ, ਇਹਦੀ ਮਾਲਕੀ ਅਸੀਂ ਐਸਟੈਬਲਿਸ਼ ਕਰ ਲਾਂਗੇ ਜੀ।
ਓਕੇ।
ਸਰ, ਇਹਦੇ ਵਿੱਚ ਇਹਦੇ ਕਿੰਨੇ ਕੇਸ ਪਹਿਲਾਂ ਪਰਚੇ ਦਰਜ ਨੇ ਔਰ ਉਹ ਪਰਚੇ ਜਿਹੜੇ ਸਾਰੇ ਤਸਕਰੀ ਦੇ ਨੇ, NDPS act ਦੇ ਨੇ ਜਾਂ ਕੋਈ ਹੋਰ ਨੇ?
ਜਿਵੇਂ ਮੈਂ ਦੱਸਿਆ, ਇੱਕ ਬੰਦੇ ਤੇ ਤਾਂ ਪਹਿਲਾਂ ਕਿਡਨੈਪਿੰਗ ਦਾ ਪਰਚਾ ਵੀ ਦਰਜ ਹੋਇਆ। ਕਈਆਂ ਦੇ ਵਿੱਚ ਇਹਨਾਂ ਦੇ ਸਾਹਮਣੇ ਆਇਆ ਕਿ ਵੱਖ-ਵੱਖ ਪਰਚੇ NDPS ਦੇ ਵੀ ਦਰਜ ਹੈ। ਮੋਰ ਦੈਨ 10 FIRs discover ਹੋ ਗਈ ਹੈ। ਸੋ ਮੈਨੂੰ ਲੱਗਦਾ ਹੈ ਕਿ ਜਿਵੇਂ ਜਿਵੇਂ ਅਸੀਂ ਡੂੰਘਾਈ ਨਾਲ ਜਾਵਾਂਗੇ, ਹੋਰ ਪਰਚੇ ਵੀ ਸਾਹਮਣੇ ਆਉਣਗੇ।
ਇਹਦੇ ਵਿੱਚ ਬਾਈ ਪ੍ਰੋਫੈਸ਼ਨ ਜਾਂ ਇਹ ਸਾਹਮਣੇ ਲੋਕਾਂ ਦੇ ਸਾਹਮਣੇ ਪਬਲਿਕਲੀ ਇਹ ਕੀ ਕੰਮ ਕਰਦੇ ਸੀ, ਇਹਨਾਂ ਦੀ ਏਜ ਕਿੰਨੀ ਹੈ?
ਪ੍ਰੋਫਾਈਲ ਕੀ ਹੈ ਸਰ?
ਏਜ ਪ੍ਰੋਫਾਈਲ ਤਾਂ ਯੰਗ ਹੀ, ਮਤਲਬ they are ਜਿਹੜੇ 20 to 25 to 40 the age group ਦੇ ਵਿੱਚ ਹੀ ਹੈਗੇ ਸਾਰੇ। ਸੋ ਬੇਸਿਕਲੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਤਾਂ ਫਿਰ ਉਹ ਹੋਰ ਕੰਮ ਇਹਨਾਂ ਨੇ ਕੀ।
ਸਰ, ਕਿੰਨੇ ਟਾਈਮ ਤੋਂ ਰਹਿ ਰਹੇ ਸੀ mohali ਅਕੋਮੋਡੇਸ਼ਨ ਗੇਟ ਤੇ ਹੁਣ ਤੱਕ ਦੀ?
ਉਹ ਸਾਰਾ ਅਸੀਂ ਚੈੱਕ ਕਰਾਂਗੇ ਐਗਜ਼ੈਕਟ ਕੀ ਹੈ, ਉਹ ਜਿਹੜੇ ਟੈਨੈਂਸੀ ਡਾਕੂਮੈਂਟਸ ਹੈਗੇ ਆ, ਸਾਰਾ ਦੇਖ ਕੇ ਫਿਰ।
ਸੋਹਾਣੇ ਦੇ ਵਿੱਚ ਸਰ, ਮਤਲਬ ਉਸ ਤਰ੍ਹਾਂ ਵੀ ਆਪਾਂ ਦੇਖੀਏ ਤਾਂ ਛੋਟੀਆਂ-ਛੋਟੀਆਂ ਬਿਲਡਿੰਗਸ ਵਿੱਚ ਇਸ ਤਰੀਕੇ ਨਾਲ ਕਾਫੀ ਲੋਕ ਰਹਿ ਰਹੇ, ਕੋਈ ਉਹਦਾ ਪਲਾਨ ਹੈਗਾ ਵੀ ਉਹਨੂੰ ਵੈਰੀਫਾਈ ਕਿਸ ਤਰੀਕੇ ਨਾਲ ਅਸੀਂ ਕਰਾਂਗੇ ਦੁਬਾਰਾ ਤੋਂ?
ਉਹਦੇ ਲਈ ਨਾ ਅਸੀਂ ਇੱਕ ਸਪੈਸ਼ਲ ਡਰਾਈਵ ਸ਼ੁਰੂ ਕਰ ਰਹੇ ਹਾਂ, ਜਿਹੜੀ ਕਿ ਜਿਹਦੇ ਬਾਰੇ ਤੁਹਾਨੂੰ ਵੱਖਰੀ ਜਾਣਕਾਰੀ ਦਿੱਤੀ ਜਾਏਗੀ। ਉਹ ਅਸੀਂ ਮੰਡੇ ਨੂੰ ਤੁਹਾਨੂੰ ਬਰੀਫ ਕਰਾਂਗੇ।
ਸਰ, ਇੱਕ ਹਿੰਦੀ ਮੈਂ
ਇਹਨਾਂ ਦਾ ਪਹਿਲਾਂ ਹੋ ਜਾਏ ਪੂਰਾ, ਹੈ ਨਾ।
ਆਪਣਾ ਕਤਲ, ਡੇਰਾ ਬੱਸੀ ਕਤਲ।
ਸਰ, ਇਸ ਤੋਂ ਇਲਾਵਾ ਦੋ ਮਿੰਟ, ਇਸ ਤੋਂ ਇਲਾਵਾ ਸਰ, ਪੰਚਾਇਤੀ ਇਲੈਕਸ਼ਨਸ ਨੂੰ ਲੈ ਕੇ, ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਲਾਅ ਐਂਡ ਆਰਡਰ ਨੂੰ ਦੇਖ ਰਹੇ ਹਾਂ, ਆਪਣੇ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਕਿਸ ਤਰ੍ਹਾਂ ਲਾਅ ਐਂਡ ਆਰਡਰ ਨੂੰ ਵੇਖਿਆ ਜਾ ਰਿਹਾ, ਕਿਸ ਤਰ੍ਹਾਂ ਉਹਨਾਂ ਦੇ ਨਾਲ ਮੀਟਿੰਗਸ ਕਰਕੇ ਜਾਂ ਫਿਰ ਲਾਅ ਐਂਡ ਆਰਡਰ the situation ਨੂੰ ਵੇਖਿਆ?
ਸਾਡੀ ਪੂਰੀ ਪੰਚਾਇਤ ਇਲੈਕਸ਼ਨ ਨੂੰ ਲੈ ਕੇ ਮੁਸਤੈਦੀ ਹੈਗੀ ਹੈ। ਅਸੀਂ ਫਲੈਗ ਮਾਰਚਸ ਵੀ ਸ਼ੁਰੂ ਕਰ ਰਹੇ ਹਾਂ, ਜਿਹੜੇ ਜਿੱਥੇ ਜਿੱਥੇ ਨੋਮੀਨੇਸ਼ਨਸ ਹੋ ਰਹੇ, ਸਾਡੀ ਡਿਪਲੋਇਮੈਂਟ ਪੂਰੀ ਹੈਗੀ ਹੈ। ਫੋਰਸ ਵੀ ਸਾਨੂੰ ਬਾਹਰੋਂ ਐਕਸਟਰਾ ਮਿਲ ਗਈ ਹੈ, ਆਪਣੀ ਫੋਰਸ ਵੀ ਆਪਾਂ ਡਿਪਲੋਏ ਕੀਤੀ ਹੈ। ਸਾਡਾ ਮਕਸਦ ਇਹੀ ਹੈ ਕਿ ਇੱਕ ਵੀ ਕੋਈ ਇੰਸੀਡੈਂਟ ਵਾਇਲੈਂਸ ਦਾ ਨਾ ਹੋਵੇ, ਪੂਰੀ ਇਲੈਕਸ਼ਨ ਪੀਸਫੁਲ ਹੋਵੇ।
ਠੀਕ ਹੈ।